ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana Dairy Farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਰਹੀਮਾਬਾਦ ਤੇ ਮਾਛੀਵਾੜਾ ਰੋਡ ਤੇ ਪਿੰਡ ਪੈਂਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ ਜੀ।
ਮੇਰਾ ਨਾਮ ਰਮਨਪ੍ਰੀਤ ਸਿੰਘ, ਪਿੰਡ ਹਰੀਮਾਬਾਦ ਖੁਰਦ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ।
ਅੱਛਾ ਜੀ, ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਪਚਾਨਵੇਂ ਜ਼ੀਰੋ ਇੱਕ ਛੇ ਜ਼ੀਰੋ ਪਚਾਨਵੇਂ ਬਾਰਾਂ।
ਠੀਕ ਹੈ ਜੀ, ਠੀਕ ਹੈ ਭਾਜੀ। ਜੀ ਭਾਜੀ, ਅੱਜ ਫਿਰ ਇੱਕ ਮੱਝ ਲਿਆਇਓ ਜੀ।
ਹਾਂਜੀ, ਇੱਕੋ ਹੀ ਹੈ ਜੀ ਅੱਜ ਆਪਣੇ ਕੋਲ।
ਠੀਕ ਹੈ ਭਾਜੀ, ਪਹਿਲਾਂ ਇਹ ਮੱਝ ਦੀ ਡਿਟੇਲ ਦੱਸੋ ਜੀ।
ਇਹ ਵੀਰੇ ਤਾਜੀ ਸੂਈ ਹੈ, ਚਾਰ ਦਿਨ ਦੀ।
ਠੀਕ ਹੈ ਜੀ। ਮਗਰ ਭਾਜੀ ਕੀ ਹੈ ਇਹਦੇ?
ਮਗਰ ਇਹਦੇ ਕੱਟਾ ਜੀ।
ਅੱਛਾ, ਮਗਰ ਕੱਟਾ ਹੈਗਾ ਜੀ।
ਹਾਂਜੀ,
ਠੀਕ ਹੈ ਜੀ। ਠੀਕ, ਕਿੰਨਾ ਕੁ ਦੁੱਧ ਦੇ ਦੂਗੀ ਤੁਹਾਡੇ ਹਿਸਾਬ ਨਾਲ?
ਇਸ ਟਾਈਮ ਦੁੱਧ ਇਹ ਥੱਲੇ ਚੌਦਾਂ ਕਿਲੋ ਤਿਆਰ ਹੈ ਜੀ।
ਅੱਛਾ, ਚੌਦਾਂ ਕਿਲੋ ਤਿਆਰ ਹੈ ਜੀ। ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ?
ਹਾਂਜੀ, ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜਾਵੇ ਬਾਈ।
ਬਸ ਠੀਕ ਹੈ, ਠੀਕ ਹੈ।
ਹਾਂਜੀ, ਥਣ ਥੁਣ ਐਨ ਬਹੁਤ ਵਧੀਆ ਲੱਗਿਆ ਹੋਇਆ।
ਥਣ ਥੁਣ ਪੂਰਾ ਚੰਗਾ ਲੱਗਾ ਆ। ਅਡਰ ਕੁਆਲਿਟੀ ਤੁਸੀਂ ਦੇਖੋ। ਠੀਕ ਹੈ, ਅਡਰ ਉਡਰ ਦੇਖੋ ਪੂਰਾ ਟੌਪ ਦਾ ਹੈਗਾ, ਕੱਲਾ ਕੱਲਾ ਥਣ ਲੱਗਿਆ ਗੈਪ ਤੇ। ਭਾਈ ਇਹ ਵੀ ਇੱਕ ਵਾਰ ਬਾਹਰ ਤੋਰ ਲਓ।
ਇਹਨੂੰ ਤੋੜ।
ਪਿੱਠ ਪੁੱਠ ਦੇਖੋ ਮਾਈ ਦੀ ਪੂਰੀ ਚੰਗੀ ਹੈਗੀ ਆ। ਕੱਦ ਵਜਨ ਵੀ ਮਾਈ ਦਾ ਚੰਗਾ ਹੈਗਾ। ਬਾਹਰ ਨੂੰ ਭਾਈ ਕੱਢ ਲਿਓ। ਤੋਰਾ ਤੋਰਾ ਚੈੱਕ ਕਰੋ ਮਾਈ ਦਾ। ਇਹ ਦੂਜੇ ਸੂਏ ਸੂਈ ਆ ਭਾਜੀ?
ਇਹ ਦੂਜੇ ਸੂਏ ਸੂਈ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ,
ਤੋਰਾ ਤੋਰਾ ਦੇਖੋ ਪੂਰਾ ਚੰਗਾ ਹੈਗਾ। ਕੱਦ ਵਜਨ ਵੀ ਮਾਈ ਦਾ ਚੰਗਾ ਹੈਗਾ। ਫੇਸ ਬਿਊਟੀ ਦੇਖੋ ਇੱਕ ਵਾਰੀ। ਚੌਦਾਂ ਕਿਲੋ ਬਾਈ ਕਹਿੰਦਾ ਇਸ ਟਾਈਮ ਦੁੱਧ ਤਿਆਰ ਹੈਗਾ। ਆਪਣੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਥਣਾਂ ਥੋੜਾ ਸਾਈਜ਼ ਵੀ ਪੂਰਾ ਚੰਗਾ ਹੈਗਾ। ਗੈਪ ਗੂਪ ਤੇ ਲੱਗਾ ਪੂਰਾ ਥਣ। ਭਾਈ ਇਹਦੀ ਫਿਰ ਜਾਇਜ਼ ਜੀ ਡਿਮਾਂਡ ਕਰ ਲਓ ਜੀ।
ਇਹਦੀ ਡਿਮਾਂਡ ਜੀ ਇੱਕ ਵੀਹ ਹੈ।
ਅੱਛਾ, ਮਾੜਾ ਮੋਟਾ ਬਾਈ ਮਾਨ ਕਰ ਦੋਗੇ ਮੌਕੇ ਤੇ?
ਮੌ ਕਰ ਦਾਂਗੇ, ਤੇਰੀ ਵੀਡੀਓ ਦੇਖ ਕੇ ਆਊਗਾ, ਲਾਈਕ ਸ਼ੇਅਰ ਕਰਕੇ ਆਊਗਾ, ਪੰਜ ਹਜ਼ਾਰ ਦੀ ਛੋਟ ਹੈ ਜੀ।
ਬਸ ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਕਹਿੰਦਾ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਊਗਾ, ਬਾਈ ਕਹਿੰਦਾ ਪੰਜ ਹਜ਼ਾਰ ਹੋਰ ਮਾਨ ਕਰ ਦਾਂਗੇ। ਉੱਦਾਂ ਠੰਡੀ ਠੰਡੀ ਬਾਈ ਕਹਿੰਦਾ ਪੂਰੀ ਹੈਗੀ ਆ। ਦੋ ਟਾਈਮ ਚਾਰ ਟਾਈਮ ਆਪਣੀ ਮਿਲਕਿੰਗ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਜਿਸ ਕਿਸੇ ਭਰਾ ਨੂੰ ਵੀ ਇਹ ਮੱਝ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।